ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ vlog. ਮੈਂ ਨਾ ਇੰਨਾ ਲੇਟ ਹੋ ਗਈ ਸੀ, ਮੈਨੂੰ ਜਮਾ ਟਾਈਮ ਨਹੀਂ ਮਿਲਿਆ ਸੀ vlog ਬਣਾਉਣ ਦਾ। ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਕਿ ਹੈ ਨਾ ਸੁਹਾਵੀ ਹੋਰਿਆਂ ਨੇ ਜਾਣਾ ਹੈਗਾ ਆਪਣੇ ਨਾਨੀ ਜੀ ਦੇ ਘਰੇ, ਇਸ ਕਰਕੇ ਮੈਂ ਤੁਹਾਨੂੰ ਸਵੇਰੇ ਉੱਠਦੇ ਸਾਰ ਤਾਂ ਜਿਹੜਾ ਹੈ vlog ਨਹੀਂ ਬਣਾ ਪਾਈ ਸੀ। ਤੇ ਹੁਣ ਅਸੀਂ ਤਿਆਰ ਹੋ ਗਏ ਹਾਂ ਸਾਰੇ ਜਾਣੇ ਤੇ ਹੁਣ ਅਸੀਂ ਜਾ ਰਹੇ ਹਾਂ ਸੁਹਾਵੀ ਹੋਰਿਆਂ ਨੂੰ ਛੱਡਣ ਉਹਨਾਂ ਦੇ ਨਾਨਕੇ। ਸੁਹਾਵੀ ਚੱਲੀ ਆਪਣੇ ਨਾਨੀ ਦੇ ਘਰੇ, ਸਾਡੀ ਯਾਦ ਆਊਗੀ? ਸੁਹਾਵੀ ਹੋਰੇ ਸਾਰੇ ਤਿਆਰ ਹੋ ਗਏ ਨੇ। ਉਹ ਦੇਖੋ ਸਿੱਧੂ।
ਬੈਠ ਜਾ, ਬਹਿ ਜਾ, ਬਹਿ ਜਾ।
ਹਾਂ ਸੀਗੇ ਮੰਮਾ। ਚੱਲ।
ਟਿਕ ਜਾ, ਰੁਕ ਜਾ, ਹਟ ਜਾ।
ਤੰਗ ਹੀ ਕਰੀ ਜਾਂਦਾ ਗਾ ਸਾਰੇ ਕਿਤੇ। ਤਿਆਰ ਹੋ?
ਹਾਂ, ਬੋਤਲ ਰੱਖ ਦੀ ਪਾਣੀ ਦੀ, ਮੈਂ ਕਿਹਾ ਫਿਰ ਮੰਗਾਂਗੇ।
ਹੁਣ ਅਸੀਂ ਜਾਵਾਂਗੇ ਸੁਹਾਵੀ ਦੇ ਨਾਨੀ ਜੀ ਦੇ ਘਰੇ। ਇੱਥੋਂ ਤੋਂ 2-3 ਘੰਟਿਆਂ ਦਾ ਜਿਹੜਾ ਹੈਗਾ ਰਾਹ ਹੈ ਤੇ ਅਸੀਂ ਇੰਜੋਏ ਕਰਦੇ ਜਾਵਾਂਗੇ। ਮਾਰ ਦੇ ਬੰਦੂਕ। ਆ ਗਈ, ਪੱਥਰ ਫਸਾਇਆ ਦੇਖੋ ਵਿੱਚ। ਰੱਖ ਲੈਨੇ ਆ ਬੋਤਲ ਨਾ ਮੈਂ ਰੱਖਾਂ।
ਉਹ ਦੇਖੋ, ਹੱਥ ਨਾਲ ਦੇ ਤੇ ਗੱਡੀ ਕਿੰਨੀ ਸ਼ਰਾਬ ਰੱਖਦੇ ਇਹਨੂੰ।
ਰੱਖ ਦੇ, ਕਹਿਣਾ ਮੈਂ ਨਹੀਂ ਦਾ।
ਲੈ ਬੰਦੂਕ ਜੀ ਵੀ ਨਾਲ ਹੀ।
ਮੂੰਹ 'ਚ ਨਾ ਪਾ ਲਵੇ ਪਿੱਛੇ ਕਰਕੇ।
ਮੰਮਾ ਹੋਰਾਂ ਦੀ ਫੋਟੋ ਹੀ ਨਹੀਂ ਆ ਰਹੀ ਧੁੱਪ ਕਰਕੇ। ਆ ਸੀ। ਹੁਣ ਇਹਨੂੰ ਕੀ ਹੋ ਗਿਆ ਸਿੱਧੂ ਨੂੰ?
ਬੇਸਣ ਦਾ ਲੱਡੂ ਖਾਣਾ, ਮੈਂ ਬੇਸਣ ਦੀ ਬਰਫੀ ਖਾਣੀ, ਖਾ ਕੇ ਕਰਦਾ।
ਗਾਇਜ਼, ਅਸੀਂ ਪਹੁੰਚ ਗਏ ਸੀਗੇ ਸਾਰੇ ਜਾਣੇ ਤੇ ਗੱਡੀ 'ਚ ਉਤਰਦੇ ਸਾਰੀ ਲੱਤਾਂ ਨੂੰ ਆਰਾਮ ਮਿਲਿਆ। ਅਸੀਂ ਪਹੁੰਚ ਗਏ ਆ, ਅਸੀਂ ਗਲੀ ਵਿੱਚ ਆ ਰਹੇ ਹਾਂ। ਮਾਮੂ ਉੱਧਰ ਗੱਡੀ ਖੜਾਉਣ ਗਏ ਸੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ ਜੀ।
ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆਹ ਕੀ ਗੱਲ, ਆਹ ਕੀ ਗੱਲ? ਨਾਨੀ ਮੱਕੇ ਨਾਨੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਕਰੋ। ਕੀ ਹੋਰ, ਕਿੱਦਾਂ?
ਠੀਕ ਹੈ ਆਂਟੀ ਜੀ, ਤੁਸੀਂ ਦੱਸੋ?
ਵੱਜ ਹੀ ਗਏ, 2 ਤਾਂ ਵੱਜ ਗਏ ਸੀ ਤੁਰਦੇ।
ਰਾਹ 'ਚ ਉੱਥੇ ਫਿਰ ਖਾਣ ਪੀਣ ਲੱਗ ਗਏ।
ਨਹੀਂ, ਠੰਡਾ ਨਹੀਂ ਹੈ।
ਸਮੋਸੇ ਸਮੋਸੇ।
ਅੱਛਾ ਅੱਛਾ।
ਕੀ ਕਰਦੇ ਹੋ?
ਉਹ ਬੰਦੂਕ ਨਾਲ ਖੇਡ।
ਬੰਦੂਕ ਨਾਲ ਨਾਨੀ ਜੀ ਨੂੰ ਮਿਲੇ।
ਹਾਂ।
ਆਏ ਸਿੱਧੂ ਦਾ ਕੋਟ ਲਿਆਉਣਾ ਸੀ ਕੱਢ ਕੇ, ਮੈਂ ਲਿਆਉਣੀ ਆ ਮਾਮੂ ਤੋਂ ਉਹ ਚਾਬੀ ਲੈ ਕੇ। ਹੂੰ।
ਪੱਥਰ ਫਸ ਗਿਆ।
ਕੋਈ ਨਹੀਂ, ਨਿਕਲ ਜੂ, ਧਿਆਨ ਕੱਢ ਇਹਨੂੰ। ਮੰਮਾ ਹੋਰੀ ਗੱਡੀ 'ਚ ਕੋਟ ਲੈ ਕੇ ਆਏ ਨੇ ਕੱਢ ਕੇ। ਮੰਮਾ ਨੂੰ ਇੰਨੀ ਠੰਡ ਲੱਗਣ ਲੱਗ ਗਈ, ਸਿੱਧੂ ਹੋਰੇ ਨੇ ਵੀ ਪਾ ਲਿਆ, ਮੈਂ ਤਾਂ ਬਸ ਆਹੀ ਪਾਇਆ ਹੋਇਆ।
ਠੰਡੀ ਕਰੀ, ਠੰਡੀ ਲੱਗੀ।
ਠੰਡੀ ਤਾਂ ਹੈਗੀ ਹੈ।
ਕੋਸਾ ਜਿਹਾ ਰਹਿਣ ਦੇ, ਕੋਸਾ ਜਿਹਾ।
ਹੂੰ।
ਜ਼ਿਆਦਾ ਠੰਡਾ ਨਾ ਕਰੀ, ਠੰਡਾ ਨਹੀਂ। ਗੱਡੀ 'ਚ ਜਮਾ ਨਹੀਂ ਪਤਾ ਲੱਗ ਰਿਹਾ ਸੀ ਵੀ ਬਾਹਰ ਇੰਨੀ ਸਰਦੀ ਹੋਊਗੀ।
ਬਾਹਰ ਆ ਕੇ ਪਤਾ ਲੱਗਿਆ।
ਇੱਕਦਮ ਹੀ ਠੰਡ ਲੱਗਣ ਲੱਗ ਗਈ।
ਮੰਮਾ ਨੇ ਕੋਟ ਪਾ ਲਿਆ।
ਜਾ ਕੇ ਫਟਾਫਟ ਕੋਟ ਪਾ ਕੇ ਆਈ ਹਾਂ। तो गरम गरम ਚਾਹ ਪੀ ਰਹੇ ਹਾਂ। ਦੇਖ।
ਅਸੀਂ ਅੰਦਰ ਬੈਠੇ ਸੀਗੇ ਤੇ ਹਨਾ ਟਾਈਮ ਦਾ ਪਤਾ ਹੀ ਨਹੀਂ ਲੱਗਿਆ ਕਦੋਂ ਨਿਕਲ ਗਿਆ ਬਾਹਰ। ਹਨੇਰਾ ਵੀ ਹੋ ਗਿਆ, ਇੱਥੇ ਹੀ ਖੇਲੀ ਜਾਂਦੇ ਨੇ ਕਦੋਂ ਦੇ। ਅਸੀਂ ਚਾਹ ਪਾਣੀ ਸਾਰਾ ਕੁਝ ਪੀ ਲਿਆ, ਬਾਹਰ ਹੀ ਖੇਡੀ ਜਾਂਦੇ ਨੇ, ਅੰਦਰ ਹੀ ਨਹੀਂ ਆ ਰਹੇ। ਕਿਹੜੀਆਂ ਗੱਲਾਂ ਕਰ ਰਹੇ ਹੋ?
ਮਾਵਾਂ ਧੀਆਂ ਦੀ ਗੱਲਾਂ ਕਰਦੇ ਹਾਂ, ਤੂੰ ਦੱਸ।
ਬੂਟ ਇੰਨੇ ਦੇ ਆਏ ਆ, ਬੂਟ ਇੰਨੇ ਦੇ ਗੱਲ।
ਹਾਂ, ਤੁਰਿਆ ਜਾਂਦਾ ਵਧੀਆ।
ਬੂਟਾਂ ਦੀਆਂ ਗੱਲਾਂ ਹੋ ਰਹੀਆਂ ਨੇ, ਦੇਖੋ।
ਹਾਂ, ਨਾਨੀ ਕਹਿੰਦੀ ਸੋਹਣੇ ਆ ਬੂਟ, ਵਧੀਆ। ਹਾਂ ਕਿ ਹਾਂ।
ਬਾਹਰ।
ਆ ਇੱਧਰ ਵੱਜੀ ਜਾਂਦਾ ਤੁਹਾਡਾ।
ਆ ਇੱਧਰ ਆ।
ਬਾਹਰ ਹਨੇਰਾ ਹੋ ਵੀ ਗਿਆ ਮੰਮਾ, ਦੇਖ ਕੇ ਆਓ, ਜਮਾ ਦਿਖਦਾ ਵੀ ਨਹੀਂ।
ਹਨੇਰਾ ਹੋਰ, 6 ਤਾਂ ਵੱਜ ਗਏ, ਹੁਣ ਵਾਪਸੀ ਕਰਨੀ ਹੈ ਅਸੀਂ। ਘਰੋਂ ਹੀ ਲੇਟ ਹੋ ਗਏ ਸੀਗੇ।
2 ਵਜੇ ਨਾਲ ਚੱਲੇ ਆਂ ਅਸੀਂ ਘਰੋਂ।
ਹੋਰ ਇੱਕ ਤਾਂ ਨਿਆਣੇ ਉੱਠਦੇ ਕਿਹੜਾ ਹੈਗੇ, ਉਠਾਉਂਦੇ ਰਹੋ ਇਹਨਾਂ ਨੂੰ ਫਟਾਫਟ, ਉੱਠੋ ਉੱਠੋ ਉੱਠੋ।
ਮੇਰੀ ਗੱਲ ਕਰਦੇ ਆ ਮੰਮਾ।
ਹਾਂ ਫਿਰ।
ਮੈਂ ਰਾਤ ਲੇਟ ਸੁੱਤੀ ਸੀ, 3 ਵਜੇ।
ਕਿੱਥੇ 3? ਸਵੇਰੇ ਹੀ ਹੋ ਗਿਆ ਸੀ ਤੈਨੂੰ ਸੌਂਦਿਆਂ ਨੂੰ।
ਮੈਂ ਪਹਿਲੇ ਸੋਚਿਆ vlog ਪਾਉਂਗੀ, ਫਿਰ ਮੈਂ ਹਨਾ ਗੇਮ ਖੇਲਣ ਲੱਗ ਗਈ ਸੀ।
ਆ ਸੈਂਡਲ ਲਾਤੇ ਨੇ।
ਆ ਦੇਖ ਲਓ, ਛੋਟੀ ਬੱਚੀ ਸਕੂਟਰੀ ਚਲਾਉਂਦੀ ਹੈ।
ਮੈਂ ਸਨਮੁਖ ਨੂੰ ਝੂਟਾ ਦੇ ਰਹੀ ਹਾਂ, ਮੈਂ ਨਹੀਂ।
ਝੂਟਾ ਦੇ ਰਹੀ ਹੈ ਕਿ ਝੂਟਾ ਲੈ ਰਹੀ ਹੈ ਤੂੰ?
ਦੇ ਰਹੀ।
ਲਓ ਵੀ, ਰੋਟੀ ਵੀ ਆ ਗਈ। ਨੇਹਾ ਕਹਿੰਦੀ, ਦੀਦੀ ਇਦਾਂ ਨਹੀਂ ਜਾਣਾ, ਰੋਟੀ ਖਾ ਕੇ ਜਾਣਾ। ਰੋਟੀ ਬਣਾ ਕੇ ਲਈ। ਅਸੀਂ ਤਾਂ ਕਿਹਾ ਵੀ ਹਨੇਰਾ ਹੋ ਜਾਣਾ ਸਾਨੂੰ, ਕਹਿੰਦੇ ਨਹੀਂ।
ਰੱਖੋ ਬੈਗ, ਇੱਥੇ ਰੱਖੋ।
ਇਹਨਾਂ ਦੀ ਆਪਣੀ ਮਸਤੀ ਸ਼ੁਰੂ ਹੋਈ ਪਈ ਹੈ। ਲੈ, ਇਹ ਛੁਪਨ ਛੁਪਾਈ ਖੇਲਣ ਲੱਗ ਗਏ। ਉਹ ਸਰਦਾਰ ਜੀ ਤਾਂ ਟੋਪੀ ਵੀ ਨਹੀਂ ਲੈਂਦੇ। ਆਹ ਦੇਖ, ਇਹਦੇ ਤਾਂ ਕੋਟ ਵੀ ਮੱਸੀ ਪਾਇਆ ਮੈਂ, ਕਹਿੰਦਾ ਮੈਨੂੰ ਨਹੀਂ ਠੰਡ ਲੱਗਦੀ।
60 70 80 90 ਆਇਆ।
ਲਓ ਜੀ, ਡਿਨਰ ਵੀ ਸਾਡਾ ਰੈਡੀ ਹੋ ਗਿਆ ਇੱਧਰ। ਤੂੰ ਟੋਪੀ ਪਾ ਲੈ, ਠੰਡ ਲੱਗ ਜੂਗੀ ਤੈਨੂੰ ਸਿੱਧੂ।
ਨਹੀਂ ਲੱਗੀ।
ਰੋਟੀ ਵਗੈਰਾ ਖਾ ਲਈ ਸੀਗੀ ਤੇ ਬਸ ਹੁਣ ਅਸੀਂ ਜਾਵਾਂਗੇ ਥੋੜੀ ਦੇਰ ਨੂੰ ਸਾਰਿਆਂ ਨੂੰ ਮਿਲ ਮੁਲ ਕੇ। ਵੀ ਪਹੁੰਚ ਗਏ ਆਪਣੇ ਨਾਨੀ ਘਰੇ?
ਹਾਂ।
ਮਜ਼ਾ ਆ ਰਿਹਾ?
ਹਾਂ।
ਸਿੱਧੂ ਨਾਲ ਹੀ ਮਜ਼ਾ ਆ ਰਿਹਾ ਤੈਨੂੰ, ਮੈਨੂੰ ਤਾਂ ਤੂੰ ਬੁਲਾ ਹੀ ਨਹੀਂ ਰਹੀ। ਮੈਂ ਗੁੱਸਾ ਤੇਰੇ ਤੋਂ।
ਕਿਉਂ?
ਤੂੰ ਮੈਨੂੰ ਬੁਲਾ ਨਹੀਂ ਰਹੀ।
ਮੈਂ ਬੁਲਾ ਰਿਹਾ।
ਕੀ ਹੋ ਰਿਹਾ? ਤੂੰ ਇੱਥੇ ਸਾਡੇ ਗੱਲਾਂ ਸੁਣ ਕੇ ਹੀ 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 ਕਰੀ ਜਾਂਦਾ। ਲੈ ਜਾਓ, ਖੇਲ ਲਓ ਤੁਸੀਂ, ਆਪਦਾ ਮਸਤੀ ਕਰੋ।
ਆਪ ਵੀ ਪਾ ਲਾ ਮੋਟਾ ਕੱਪੜਾ।
ਦੇਖ ਲਾ, ਕੋਈ ਰਹਿ ਤਾਂ ਨਹੀਂ ਗਿਆ।
ਕਾਲੇ ਵੀ ਪੈ ਜਾਂਦੇ।
ਹਾਂ।
ਜੱਫੀ ਤਾਂ ਪਾ ਲਾ।
ਜੱਫੀ ਪਾ ਲਾ।
ਖੇਡੀ ਖੇਡੀ ਕਰੀ, ਠੀਕ ਆ।
ਆ ਜਾਣਾ ਕੁੜੀ ਨੇ ਫਿਰ ਕੱਲ।
ਉਹ ਆ ਜਾਣਾ ਮੰਮੀ ਨੇ, ਕੁੜੀ ਨੇ ਆ ਜਾਣਾ,
ਪਾਪਾ ਨੇ ਆ ਜਾਣਾ।
ਆ ਦੇ, ਆ ਦੇ।
ਸਨਮੁਖ ਭੱਜਿਆ ਫਿਰਦਾ ਨੀਚੇ।
ਫੇਰ ਕੀ ਹੋ ਗਿਆ? ਮੈਂ ਨਾ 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 ਨਾ, ਕੀ ਕਰਦੇ ਆ? ਨਹੀਂ ਨਹੀਂ, ਆਈ ਬਸ। ਆ ਦੇਖੋ, ਮਿਲ ਲੈ ਨਾ, ਆਹੀ ਬਹੁਤ ਹੁੰਦਾ।
ਹਾਂ।
ਆ ਜਾਓ, ਮਾਰ ਲਿਓ ਗੇੜਾ ਤੁਸੀਂ ਵੀ। ਕੋਈ ਨਹੀਂ, ਅੰਦਰ ਆ ਜਾਓ।
ਆਏ ਬਾਏ।
ਦੇਖੀ ਦੇਖੀ ਦੇਖੀ। ਆ ਗਈ। ਨਾ ਨਾ, ਬਸ ਹੁਣ ਤਾਂ ਚੱਲਾਂਗੇ।
ਤੇ ਹੁਣ ਅਸੀਂ ਚੱਲੇ ਹੈਗੇ ਵਾਪਸ ਨਾਨੀ ਹੋਰਿਆਂ ਦੇ ਘਰੇ।
ਚਲੋ।
ਕਿੰਨਾ ਹਨੇਰਾ ਹੋ ਗਿਆ।
ਬਾਏ।
Bye bye bye.
Guys, ਅਸੀਂ ਮਾਮੀ ਜੀ ਹੋਰਿਆਂ ਨੂੰ ਛੱਡੇ ਆਈ ਸੀਗੇ ਤੇ ਹੁਣ ਸਾਨੂੰ 10:30 ਵੱਜ ਚੁੱਕੇ ਨੇ ਤੇ ਮੈਂ ਤਾਂ ਨਾ ਬਹੁਤ ਹੀ ਜ਼ਿਆਦਾ ਥੱਕ ਚੁੱਕੀ ਆ। ਪਤਾ ਨਹੀਂ ਐਂ ਜੀ ਕਿਉਂ ਲੱਗਦਾ, ਜਿਵੇਂ ਜਾਂਦੇ ਵਕਤ ਹੈ ਨਾ, ਜਦੋਂ ਆਪਾਂ ਜਾਂਦੇ ਹਾਂ ਉਦੋਂ ਐਂ ਲੱਗਦਾ ਵੀ ਕਿੰਨਾ ਟਾਈਮ ਲੱਗ ਰਿਹਾ, ਜਦੋਂ ਆਪਾਂ ਆਉਂਦੇ ਹਾਂ ਫਿਰ ਐਂ ਸਫ਼ਰ ਜਲਦੀ ਹੋ ਜਾਂਦਾ, ਪਰ ਫਿਰ ਵੀ ਮੈਂ ਥੱਕੀ ਹੋਈ ਆਂਗੀ। ਤੈਨੂੰ ਸੁਹਾਵੀ ਦੀ ਯਾਦ ਆ ਰਹੀ ਹੈ?
ਹਾਂ, ਆ ਰਹੀ ਹੈ।
ਤੇ ਅੱਜ ਦਾ vlog ਅਸੀਂ ਇੱਥੇ ਐਂਡ ਕਰਦੇ ਹਾਂ। ਜੇ vlog ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ vlog ਦੇ ਵਿੱਚ, ਉਦੋਂ ਤੱਕ take care and bye bye.